ਆਹ ਪਿਆ ਗਲਾਸੀ ਤੇ ਥੋੜੀ ਚਾਹ ਜੀ ਪਈ ਆ ਮਿੱਤਰੋ, ਆਹ ਡੋਲਤੀ ਆਪਾਂ ਨੂੰ, ਹਨਾ ਜੀ। ਚਲਾਓ ਜੀ ਇਹਨੂੰ ਹੁਣ।
ਬਿਲਕੁਲ, ਆਹ ਦੇਖੋ,
ਹੁਣ ਦੇਖਾਂਗੇ ਆਪਾਂ ਵੀ ਪੋਚਾ ਮਾਰਦਾ ਨਹੀਂ ਮਾਰਦਾ ਇਹ। ਭਾਈ ਯਾਰ ਨਵੀਆਂ ਨਵੀਆਂ ਚੀਜ਼ਾਂ ਆਈ ਜਾਂਦੀਆਂ ਨੇਗੀਆਂ, ਐ ਮੰਨ ਕੇ ਚੱਲੋ ਕਲੇਸ਼ ਖਤਮ ਕਰੂ ਜੰਤਰ ਹੈ ਇੱਕ ਤਰ੍ਹਾਂ ਦਾ ਹੈ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਤੀ ਇਹਦੇ ਨਾਲ ਦਾ ਜੰਤਰ ਜਿਹੜਾ ਕੱਲਾ ਆਪਣੇ ਘਰੇ ਝਾੜੂ ਮਾਰਦਾ ਸੀ।
ਝਾੜੂ ਲਾਉਣਾ। ਬਿਲਕੁਲ ਬਿਲਕੁਲ,
ਬਾਈ ਹੋਰ ਕਹਿੰਦੇ ਯਾਰ ਪੋਚੇ ਵਾਲਾ ਜੁਗਾੜ ਨਹੀਂ ਲਿਆਂਦਾ। ਇਹ ਮਿੱਤਰੋ ਦੋਨੋਂ ਕੰਮ ਕਰੂਗਾ, ਇਹ ਝਾੜੂ ਵੀ ਮਾਰੂ, ਪੋਚਾ ਹੀ ਮਾਰੂਗਾ।
ਪੋਚੇ ਵਾਲਾ ਵੀ ਤੇ ਝਾੜੂ ਵਾਲਾ ਵੀ, ਦੋਨੇ।
ਹੁਣ ਚਲਾ ਕੇ ਦਿਖਾਈਏ।
ਬਿਲਕੁਲ ਬਿਲਕੁਲ।
ਹੁਣ ਆਹ ਰੇਤਾ ਪਿਆ ਮਿੱਤਰੋ, ਆਹ ਬਾਈ ਦਾ ਹੱਥ ਚ ਹੈਗਾ ਰਿਮੋਟ। ਇਹਦੀ ਸਭ ਤੋਂ ਖਾਸ ਗੱਲ ਕੀ ਹੈ ਵੀਰੇ, ਚਲਾਇਓ ਨੀ ਇੱਕ ਵਾਰੀ।
ਲਓ ਜੀ,
ਲਓ ਬਾਈ ਇਹ ਚੱਲ ਪਿਆ, ਇਹ ਲੱਗਿਆ ਝਾੜੂ ਮਾਰਨ। ਲਓ ਜੀ ਇਹ ਲੱਗ ਗਿਆ ਆਪਦੇ ਕੰਮ ਕਰਨ।
ਲਓ ਜੀ,
ਸਫਾਈ ਕਰ ਲਓ ਚੈੱਕ ਮਿੱਤਰੋ, ਇਹ ਉਹਦੇ ਨਾਲੋਂ ਵਧੀਆ ਲਿਆਂਦਾ ਆਪਾਂ ਨੇ, ਹਨਾ।
ਬਿਲਕੁਲ ਹੈਵੀ ਡਿਊਟੀ ਦੇ ਵਿੱਚ ਹੈ।
ਹੈਵੀ ਡਿਊਟੀ ਦੇ ਵਿੱਚ ਫੁੱਲ ਟੌਪ ਕੁਆਲਿਟੀ।
1 ਸਾਲ ਦੀ ਗਾਰੰਟੀ ਇਹਦੀ ਫੁੱਲ, ਬਲੈਕ ਐਂਡ ਡੈਕਰ ਕੰਪਨੀ ਦਾ।
ਇੱਕ ਇਹਦੀ ਸਪੈਸ਼ਲ ਗੱਲ ਕੀ ਹੈ, ਤੁਸੀਂ ਇਹਦੇ ਵਿੱਚ ਨਾ ਆਟੋ ਉਹ ਤੇ ਲਾ ਦੇਣਾ ਹੈ। ਉਸ ਤੋਂ ਬਾਅਦ ਇਹਨੇ ਕੀ ਕਰਨਾ ਹੈ, ਜਦੋਂ ਇਹਨੇ ਝਾੜੂ ਝੂੜੂ ਮਾਰਤਾ, ਪੋਚਾ ਮਾਰਤਾ, ਇਹਨੇ ਆਟੋਮੈਟਿਕ ਜਾ ਕੇ ਆਪਦੇ ਆਪ ਚਾਰਜ ਵੀ ਲੱਗ ਜਾਣਾ ਹੈ। ਆਹ ਮਾਰਤਾ ਜੀ ਝਾੜੂ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਬਾਈ ਇਹਨੂੰ ਬੰਦ ਕਰੋ ਜੀ ਇੱਕ ਵਾਰੀ। ਹੁਣ ਆਪਾਂ ਤੋਂ ਪੋਚਾ ਹੀ ਮਰਾ ਕੇ ਦਿਖਾਈਏ ਆਪਾਂ ਸਾਰੇ ਭਰਾਵਾਂ ਨੂੰ।
ਲਓ ਜੀ,
ਇਹਦਾ ਸੌਖਾ ਹੈਗਾ, ਕੋਈ ਜ਼ਿਆਦਾ ਉਹ ਨਹੀਂ ਹੈਗਾ ਔਖਾ।
ਇਹਦੇ ਵਿੱਚ ਅਲੈਕਸਾ,
ਇਹ ਨਾ ਜਦੋਂ ਝਾੜੂ ਵਾਲਾ ਕੰਮ ਖਤਮ ਕਰਤਾ ਤੁਸੀਂ ਇਹ ਖੋਲ ਲੈਣਾ ਹੈ। ਤੇ ਕਿਹੜੀ ਚੀਜ਼ ਖੋਲਣੀ ਜੀ ਆਪਾਂ ਨੇ?
ਬਿਲਕੁਲ, ਆ ਆਪਾਂ ਇੱਥੋਂ ਬਾਹਰ ਕੱਢ ਲੈਣਾ ਜੀ।
ਆਹ ਬਾਹਰ ਕੱਢ ਲੈਣਾ ਹੈ।
ਆ ਗਿਆ ਆਪਣਾ ਪੋਚੇ ਵਾਲਾ, ਇਹਦੇ ਵਿੱਚ ਆਪਾਂ ਪਾਣੀ ਪਾ ਲੈਣਾ ਜੀ, ਪਾਣੀ ਪਾ ਸਕਦੇ ਹਾਂ।
ਆਪਾਂ ਪਾਣੀ ਦੇ ਵਿੱਚ ਪਾ ਸਕਦੇ, ਪਾਣੀ ਪਾਉਣਾ, ਪਾਣੀ ਪਾ ਕੇ ਆਪਾਂ ਇਹਦੇ ਨਾਲ ਅਟੈਚ ਕਰ ਦੇਣਾ ਬਸ ਇਹਨੂੰ। ਲਾ ਕਰੋ ਜੀ ਅਟੈਚ ਕਰੋ, ਕਰੋ ਜੀ ਅਟੈਚ ਕਰੋ,
ਬਿਲਕੁਲ, ਬਸ ਇਹਦੇ ਵਿੱਚ ਆ ਲੌਕ ਦੱਬਣਾ ਜੀ, ਇਹਨੂੰ ਲੌਕ ਦੱਬ ਕੇ ਇਹਦੇ ਵਿੱਚ ਇਹਦੇ ਪਾ ਦੇਣਾ ਜੀ। ਦੇਖੋ,
ਪਾਓ ਜੀ ਇਹਨੂੰ। ਲਓ ਬਾਈ ਇੱਥੇ ਕਰ ਦੇਣਾ ਅਟੈਚ।
ਲਓ ਜੀ,
ਹੁਣ ਪੋਚਾ, ਜਿਵੇਂ ਹੁਣ ਥੱਲੇ ਕੋਈ ਚੀਜ਼ ਡੁੱਲ ਗਈ, ਆਰੋ ਥੱਲੋਂ ਮੜਾਇਆ ਕਹਿੰਦਾ ਕੁਛ ਚੀਜ਼ ਡੋਲ ਦੋ, ਥੋੜਾ ਜਿਹਾ ਪਤਾ ਲੱਗ ਜੂ। ਚਾਹ ਚੂ ਆਹ ਪਈ ਆ ਜੀ, ਆਹ ਪਿਆ ਗਲਾਸੀ ਤੇ ਥੋੜੀ ਚਾਹ ਜੀ ਪਈ ਆ ਮਿੱਤਰੋ, ਆਹ ਡੋਲਤੀ ਆਪਾਂ ਨੂੰ, ਹਨਾ ਜੀ।
ਚਾਹ ਚਾਹ ਦਿਖਾਉਣਾ ਤੁਹਾਨੂੰ।
ਚਲਾਓ ਜੀ ਇਹਨੂੰ ਹੁਣ।
ਬਿਲਕੁਲ, ਆਹ ਦੇਖੋ,
ਹੁਣ ਦੇਖਾਂਗੇ ਆਪਾਂ ਵੀ ਪੋਚਾ ਮਾਰਦਾ ਨਹੀਂ ਮਾਰਦਾ ਇਹ। ਭਾਈ ਯਾਰ ਨਵੀਆਂ ਨਵੀਆਂ ਚੀਜ਼ਾਂ ਆਈ ਜਾਂਦੀਆਂ ਨੇਗੀਆਂ, ਐ ਮੰਨ ਕੇ ਚੱਲੋ ਕਲੇਸ਼ ਖਤਮ ਕਰੂ ਜੰਤਰ ਹੈ ਇੱਕ ਤਰ੍ਹਾਂ ਦਾ ਹੈ। ਲੈ ਬਾਈ ਅੱਛਾ ਐ ਪੋਚਾ ਮਾਰਦਾ ਚੱਲੂ ਹਨਾ। ਆਹ ਲੈਣ ਦੇਖੋ ਬਾਈ, ਪਾਣੀ ਦੀ ਲੇਅਰ ਐ ਤੁਹਾਡੇ ਸਾਰੇ ਘਰ ਦੇ ਵਿੱਚ ਪੋਚਾ ਮਾਰਿਓ ਆਟੋਮੈਟਿਕ।
ਬਿਲਕੁਲ ਬਿਲਕੁਲ। ਅੱਛਾ, ਇੱਧਰ ਲਿਖਿਆ ਹੈ ਕੀ ਰੇਟ?
ਲੈ ਬਾਈ 33,500 ਰੁਪਿਆ ਇਹਦਾ MRP ਹੈ।
ਬਿਲਕੁਲ
33,000 ਮਾਰਕੀਟ ਦੇ ਵਿੱਚ, ਚਲੋ ਆਪਾਂ ਕਹਿ ਲਈਏ 33 ਦਾ ਤਾਂ ਮਿਲਦਾ ਨਹੀਂ MRP ਤੇ, 30 ਦਾ ਮਿਲ ਜੂਗਾ।
ਬਿਲਕੁਲ। ਕੋਈ 10 ਦਿੰਦਾ, ਕੋਈ 15 ਦਾ, ਕੋਈ 20 ਦਿੰਦਾ ਵਾ, ਵੱਧ ਤੋਂ ਵੱਧ ਤੋਂ 20 ਵੀ ਦੇ ਦੂਗਾ।
ਅੱਛਾ 10 ਦਾ 15 ਦਾ ਵੀ ਦਿੰਦਾ ਹੈਗਾ। ਆਪਾਂ ਕਿੰਨੇ ਦਾ ਦੇਵਾਂਗੇ
ਇਹ ਆਪਾਂ 45% ਆਫ ਦੇਵਾਂਗੇ ਇਹਦੇ ਤੇ MRP ਤੋਂ।
ਇਹਦੇ ਉੱਪਰ? MRP ਹੈ ਇਹ ਤੋਂ ਮੋਟਾ ਮੋਟਾ ਬਾਈ ਕਹਿੰਦਾ 45 ਤੇ
ਮੰਨ ਲਓ ਤੁਹਾਡਾ 15 ਤੋਂ 16,000 ਦਾ ਫਾਇਦਾ ਹੋ ਜਾਊਗਾ।
ਫਾਇਦਾ ਹੋ ਜਾਊਗਾ।
ਬਿਲਕੁਲ, ਮਤਲਬ ਅੱਧ 'ਚ ਹੀ ਰਹਿ ਗਿਆ।
ਜੇ ਤਾਂ ਅੱਧ ਦੇ ਮੁੱਲ ਦੇ ਵਿੱਚ ਹੀ ਮਿਲ ਜੂ।
ਬਿਲਕੁਲ।
ਮੁੱਕ ਦੀ ਗੱਲ ਇਹ ਹੈ।